ਰਹੇ ਹੋ dainiksavera TV, ਮੈਂ ਹਾਂ ਨੀਰੂ ਬਿਜਲਵਾਨ। ਡਾਕਟਰ ਰਵਜੋਤ ਸਿੰਘ ਸਹਿਲੇਤਾ ਕੈਬਨਿਟ ਦੇ ਵਿਚਕਾਰ ਸ਼ਾਮਿਲ ਹੋਣ ਦੇ ਵਾਸਤੇ, ਮੰਤਰੀ ਬਣਨ ਦੇ ਵਾਸਤੇ dainiksavera ਦੇ ਵੱਲੋਂ ਸ਼ੁਭਕਾਮਨਾਵਾਂ। ਲੱਗ ਰਿਹਾ ਸੀ ਮੰਤਰੀ ਮੰਡਲ ਦੇ ਵਿਚਕਾਰ ਵਿਸਤਾਰ ਫੇਰ ਬਦਲ ਹੋਣਾ ਸੀ, ਰਿਸ਼ਫਲ ਹੋਣੀ ਸੀ, ਲੱਗ ਰਿਹਾ ਸੀ ਤੁਹਾਡਾ ਨਾਮ ਵੀ ਸ਼ਾਮਿਲ ਹੋਊਗਾ?
ਅਸੀਂ ਤਾਂ ਵੈਰੀ ਟਰੂ, ਅਸੀਂ ਹਰਿਆਣਾ ਫਰੀਦਾਬਾਦ 'ਚ ਹੀ ਆਪਾਂ ਕੰਪੇਨ ਕਰ ਰਹੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਦੇ ਲੋਕ ਸਰੀਰਕ ਤੰਦਰੁਸਤੀ ਪੱਖੋਂ ਜਾਗਰੂਕ ਹੋ ਰਹੇ ਨੇ। ਇਹੀ ਕਾਰਨ ਹੈ ਕਿ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ 3000 ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ ਦੇ ਵਿੱਚ ਰੋਜ਼ਾਨਾ 80,000 ਤੋਂ ਵੱਧ ਲੋਕ ਯੋਗਾ ਕਰ ਰਹੇ ਨੇ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਸ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ।
ਅਜਿਹੇ 'ਚ ਮੁਫਤ ਸੀਐਮ ਦੀ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਿਤ ਹੋ ਰਹੀ ਹੈ।
ਸੀਗੇ ਤੇ ਸਾਨੂੰ ਫੋਨ ਆਇਆ ਦਿੱਲੀ ਤੋਂ, ਸੀਐਮ ਹਾਊਸ ਤੋਂ, ਕਿ ਕਹਿੰਦੇ ਤੁਸੀਂ ਜ਼ਰੂਰ ਇੱਥੇ ਦਿੱਲੀ ਪਹੁੰਚੋ। ਸਾਨੂੰ ਲੱਗਿਆ ਕਿ ਸਾਡੀ ਕੋਈ ਕਮੀ ਪੇਸ਼ੀ 'ਚ, ਕੰਪੇਨ 'ਚ ਕਮੀ ਪੇਸ਼ੀ ਜਿਹੜਾ ਸਾਨੂੰ ਬੁਲਾਇਆ ਸੁਨੇਹਾ ਲੱਗਿਆ, ਬਟ ਉੱਥੇ ਜਾ ਕੇ ਪਤਾ ਚੱਲਿਆ ਕਿ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਤੇ ਕਹਿੰਦੇ ਤੁਹਾਨੂੰ ਅਸੀਂ ਇੱਕ ਜ਼ਿੰਮੇਵਾਰੀ ਦੇ ਰਹੇ ਹਾਂ, ਆਪਾਂ ਤੁਹਾਨੂੰ ਪ੍ਰਮੋਟ ਕਰ ਰਹੇ ਹਾਂ। ਤੇ ਮੈਂ ਹੱਥ ਜੋੜ ਕੇ ਉਹਨਾਂ ਦਾ ਮੈਂ ਧੰਨਵਾਦ ਕੀਤਾ। ਚਲੋ ਅਸੀਂ ਪਾਰਟੀ ਦੇ ਸਿਪਾਹੀ ਹਾਂ, ਸ਼ੁਰੂ ਤੋਂ ਤੁਰੇ ਹੋਏ ਪਾਰਟੀ ਦੇ ਨਾਲ, ਤਕਰੀਬਨ ਜੋ ਵੀ ਪਾਰਟੀ ਸਾਨੂੰ ਸੇਵਾ ਲਾਉਂਦੀ ਹੈ, ਜ਼ਿੰਮੇਵਾਰੀ ਦਿੰਦੀ ਹੈ, ਅਸੀਂ ਤਨਦੇਹੀ ਨਾਲ ਨਿਭਾਉਂਦੇ ਹਾਂ। ਤੇ ਹੁਣ ਵੀ ਜਿਹੜੀ ਸਾਨੂੰ ਜ਼ਿੰਮੇਵਾਰੀ ਮਿਲੀ ਆ ਕੇਜਰੀਵਾਲ ਸਾਹਿਬ ਵੱਲੋਂ, ਮਾਨ ਸਾਹਿਬ ਵੱਲੋਂ, ਅਸੀਂ ਤਨਦੇਹੀ ਨਾਲ ਅਸੀਂ ਆਪਾਂ ਪੰਜਾਬ ਦੀ ਸੇਵਾ ਕਰਾਂਗੇ।
ਜੋ ਡਿਪਾਰਟਮੈਂਟ ਤੁਹਾਨੂੰ ਮਿਲੇ ਬਹੁਤ ਇੰਪੋਰਟੈਂਟ ਹੈ, ਲੱਗ ਰਿਹਾ ਸੀ ਇਹ ਡਿਪਾਰਟਮੈਂਟ ਮਿਲੇ ਕਿਉਂਕਿ ਜਦ ਸ਼ਪਥ ਤੁਸੀਂ ਲੈ ਰਹੇ ਸੀ ਉਸ ਵੇਲੇ ਤੱਕ ਇਹ ਨਹੀਂ ਪਤਾ ਸੀ ਕਿ ਕਿਸ ਨੂੰ ਕਿਹੜਾ ਡਿਪਾਰਟਮੈਂਟ ਮਿਲਣਾ ਹੈ, ਕਿ ਥੋੜੀ ਦੇਰ ਬਾਅਦ ਡਿਪਾਰਟਮੈਂਟ ਦੀ ਲਿਸਟ ਆ ਗਈ ਤਾਂ ਲੱਗ ਰਿਹਾ ਸੀ ਇਹ ਵਾਲੇ ਇਹੀ ਡਿਪਾਰਟਮੈਂਟ ਦਾ ਕਿਸੇ ਹੋਰ ਦੀ ਚਾਹਵਾਨ ਰੱਖ ਰਹੇ ਸੀ ਤੁਸੀਂ?
ਨਹੀਂ, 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 ਵੈਰੀ ਟਰੂ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਤੇ ਇਹ ਵੀ ਸੱਚਾਈ ਹੈ ਕਿ ਅਸੀਂ ਕੋਈ ਚਾਹ ਨਹੀਂ ਰੱਖੀ ਤੇ ਮੈਨੂੰ ਪੂਰੀ ਆਪਣੇ ਪਾਰਟੀ ਹਾਈ ਕਮਾਂਡ ਤੇ ਵਿਸ਼ਵਾਸ ਸੀਗਾ, ਜੋ ਵੀ ਸਾਨੂੰ ਮਹਿਕਮਾ ਡਿਪਾਰਟਮੈਂਟ ਦੇਣਗੇ ਤੇ ਅਸੀਂ ਆਪਾਂ ਪੂਰਾ ਉਹਨੂੰ ਇਮਾਨਦਾਰੀ ਨਾਲ ਅਸੀਂ ਆਪਾਂ ਕੰਮ ਕਰਾਂਗੇ ਜੀ।
ਕਿਉਂਕਿ ਜੋ ਡਿਪਾਰਟਮੈਂਟ ਮਿਲੇ ਨੇ ਇਸ ਦੇ ਵਿਚਕਾਰ ਅੱਗੇ ਜਾ ਕੇ ਤੁਸੀਂ ਕਿਸ ਢੰਗ ਨਾਲ ਕੰਮ ਕਰੋਗੇ ਜਾਂ ਕੁਝ ਥੋੜਾ ਬਹੁਤਾ ਦਿਮਾਗ ਦੇ ਵਿਚਕਾਰ ਆਇਆ ਹੋ ਕਿ ਨਹੀਂ ਮੈਂ ਇਹ ਵਾਲੀ ਚੀਜ਼ਾਂ ਕਰਾਂਗੇ, ਜੋ ਪਿਛਲੀ ਜੇ ਆਪਣੇ ਮੰਤਰੀ ਸੀ ਉਹ ਇਸ ਢੰਗ ਨਾਲ ਕੰਮ ਨਹੀਂ ਕਰ ਪਾਏ?
ਨਹੀਂ, ਡੈਫੀਨਿਟਲੀ ਸਭ ਤੋਂ ਪਹਿਲਾਂ ਜਿਹੜੀ ਸਾਡੇ ਲਈ ਪ੍ਰਾਇਓਰਟੀ ਹੈਗੀ ਹੈ, ਜਿਹੜੀ ਇਲੈਕਸ਼ਨਸ ਅੱਗੇ ਆ ਰਹੀ ਆ ਸਾਰੀ ਕਾਰਪੋਰੇਸ਼ਨਸ ਦੀ ਆ, ਤੇ ਬਹੁਤ ਸਾਰਾ ਕੰਮ ਹੋਣ ਵਾਲਾ ਹੈਗਾ, ਤੇ right now I can't say anything. ਅਸੀਂ ਇਹੀ ਕੋਸ਼ਿਸ਼ ਕਰਾਂਗੇ ਕਿ ਇੱਕ ਟੀਮ ਬਣਾ ਕੇ, ਇੱਕ ਨਵੀਂ ਸਟ੍ਰੈਟਜੀ ਬਣਾ ਕੇ, ਕਿੱਥੇ ਕਮੀ ਹੈ, ਕਿੱਥੇ ਆਪਾਂ ਕੀ ਕਿੱਦਾਂ ਕਰ ਸਕਦੇ, ਇੰਪਰੂਵ ਕਰ ਸਕਦੇ ਆਪਾਂ। ਡੈਫੀਨਿਟਲੀ ਅਸੀਂ ਆਪਾਂ ਰਿਜ਼ਲਟਸ punjab ਦੇ ਲੋਕਾਂ ਨੂੰ ਦੇਵਾਂਗੇ ਜੀ।
ਤੁਸੀਂ ਕਿਹਾ ਕਿ ਸਮਾਂ ਬਹੁਤ ਘੱਟ ਮਿਲਿਆ ਮੈਨੂੰ, ਇੱਕਦਮ ਉੱਥੇ ਤੋਂ ਸੁਨੇਹਾ ਆਇਆ ਤੇ ਤੁਸੀਂ ਕਿਹਾ ਕਿ ਕੋਈ ਕਮੀ ਬੇਸ਼ੀ ਰਹਿ ਗਈ ਹੋਣੀ ਹੈ, ਮੈਂ ਤਾਂ ਹਰਿਆਣਾ ਦੇ ਵਿਚਕਾਰ ਕੰਮ ਕਰ ਰਿਹਾ ਸੀ, ਹੈ ਨਾ?
ਯਾ।
ਤੁਸੀਂ ਇਹ ਕਿਹਾ, ਤੁਹਾਨੂੰ ਇਹ ਲੱਗਿਆ ਕਿ ਮੈਨੂੰ ਪੂਰਾ ਮੌਕਾ ਵੀ ਨਹੀਂ ਮਿਲਿਆ ਮੰਤਰੀ ਮੰਡਲ ਦੇ ਵਿਚਕਾਰ ਸ਼ਾਮਿਲ ਤਾਂ ਕਰ ਲਿਆ, ਤਿਆਰ ਹੋਣ ਦਾ ਵੀ ਪੂਰਾ ਮੌਕਾ ਨਹੀਂ ਮਿਲਿਆ?
ਨਹੀਂ, ਐਸਾ ਕੁਝ ਨਹੀਂ ਹੈ। ਉਹ ਤਾਂ ਅਸੀਂ ਸਾਡਾ
ਨਵਾਂ ਪੈਂਟ ਸੂਟ ਸਿਆਣ ਦਾ ਮੌਕਾ ਨਹੀਂ ਮਿਲਿਆ ਨਾ?
ਨਹੀਂ, that's not the issue. ਮੈਂ ਕੀ ਕਹਿੰਦੇ, ਅਸੀਂ 2:30 ਵਜੇ ਇੱਥੇ ਚੰਡੀਗੜ੍ਹ ਪਹੁੰਚੇ ਸੀਗੇ ਤੇ ਜੋ ਵੀ ਕੀਤਾ, ਮੈਂ ਇੱਕ ਵਾਰੀ ਫਿਰ ਹਾਈ ਕਮਾਂਡ ਦਾ ਮੈਂ ਧੰਨਵਾਦ ਕਰਦਾ। ਕੋਈ ਸ਼ਿਕਾਇਤ ਨਹੀਂ ਉਹਨਾਂ ਵਾਸਤੇ, ਮੈਂ ਵੈਸੇ ਜਨਰਲੀ ਗੱਲ ਕਰ ਰਿਹਾ ਸੀਗਾ ਜੀ ਮੈਂ ਜੀ।
ਕੈਮਰਾਮੈਨ ਆਨੰਦ ਦੇ ਨਾਲ ਨੀਰੂ ਪਿਚਲਵਾਨ, dainiksavera TV.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।